ਏਦਾਂ ਕਰਦੀ ਆ, ਟਾਈਮ ਤੇ ਜੇ ਹੈਗਾ ਵਾ, ਜਾਂਦੀ ਜਾਂਦੀ ਜੀਵਨ ਕੇ ਘਰੋਂ ਹੋ ਹੀ ਜਾਨੀ ਆ, ਇਹਦੇ ਨਾਲ ਗੱਲਬਾਤ ਕਰ ਹੀ ਜਾਵਾਂ, ਕਿਉਂ ਵੀ ਲਵਲੀ ਦਾ ਤੇ ਮਾਤਾ ਦਾ ਮੈਨੂੰ ਫੇਰ ਫੋਨ ਆ ਜਾਣਾ ਵਾ ਵੀ ਤੂੰ ਕੁਛ ਦੱਸਿਆ ਨਹੀਂਗਾ। ਚੱਲ ਇਹਦੇ ਨਾਲ ਗੱਲਬਾਤ ਕਰਦੀ ਆ, ਅਗਲਿਆਂ ਨਾਲ ਗੱਲ ਕਰਨ ਵਾਲੀ ਤੇ ਬਣੂਗੀ ਨਾ ਵੀ ਕੀ ਤਰੀਕ ਰੱਖਣੀ ਆ, ਕਿਹੜਾ ਮਹੀਨਾ ਰੱਖਣਾ ਵਾ। ਭੈਣ ਜੀ ਪਤਾ ਨਹੀਂ ਘਰੇ ਆ ਕਿ ਨਹੀਂ।
ਘਰੇ ਹੀ ਆ, ਘਰੇ ਹੀ ਆ। ਆ ਜਾ ਲਵਲੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਸੁਣਾ, ਠੀਕ ਵਾ?
ਹਾਂ ਠੀਕ ਠਾਕ ਵਧੀਆ।
ਅੱਛਾ ਅੱਛਾ, ਆ ਜਾ ਆ ਜਾ।
ਮੈਂ ਗਈ ਸੀ ਪਿੰਡ ਤੇ ਮੈਂ ਕਿਹਾ ਘਰ ਬਾਅਦ ਚ ਹੀ ਜਾਂਦੀ, ਪਹਿਲਾਂ ਤੁਹਾਡੇ ਵੱਲੋਂ ਹੋਈ ਜਾਂਦੀ ਆ।
ਅੱਛਾ ਅੱਛਾ, ਚਲ ਵਧੀਆ ਕੀਤਾ। ਕਿੱਦਾਂ ਮਾਤਾ ਠੀਕ ਵਾ?
ਆਹੋ ਹਾਂ ਠੀਕ ਆ, ਇਦਾਂ ਹੀ ਆ, ਦਵਾਈ ਦਾਰੂ ਖਾ ਕੇ।
ਅੱਛਾ ਅੱਛਾ, ਤੇ ਲਵਲੀ ਠੀਕ ਆ?
ਆਹੋ ਹਾਂ ਲਵਲੀ ਠੀਕ ਆ।
ਚਲੋ ਵਧੀਆ ਫਿਰ ਤੇ।
ਮੈਨੂੰ ਫੋਨ ਕਰਨ ਡਿਆ ਸੀ, ਆਂਦਾ ਸੀ ਵੀ ਭੈਣ ਆ, ਮੰਮੀ ਕਹਿਣ ਡਈ ਵੀ ਮੁੜ ਕੇ ਕੋਈ ਦੱਸਿਆ ਹੀ ਨਹੀਂਗਾ।
ਹਾਂ। ਅੱਛਾ ਅੱਛਾ, ਠੀਕ ਆ।
ਤੇ ਮੈਂ ਫਿਰ ਗਈ, ਰੋਟੀ ਪਾਣੀ ਰਾਤੀ ਇਹਨਾਂ ਦਾ ਬਣਾ ਗਈ ਹਾਂ ਤੇ ਰਾਤੀ ਚਲ ਗਈ ਤੇ ਰਾਤ ਰਹੀ, ਗੱਲਾਂ ਬਾਤਾਂ ਕੀਤੀਆਂ ਤੇ ਹੁਣ ਫਿਰ ਮੈਂ ਕਿਹਾ ਚੱਲ ਮੈਂ ਜਾਂਦੀ ਆ।
ਚੱਲ ਵਧੀਆ ਕੀਤਾ ਸਗੋਂ ਕੇ। ਅੱਛਾ। ਠੀਕ ਵਾ।
ਤੇ ਮਾਤਾ ਕਹਿਣ ਡਈ ਸੀ ਵੀ ਗਾੜੀ ਤੁਸੀਂ ਦੱਸਿਆ ਹੀ ਨਹੀਂ ਆ, ਤਰੀਕ ਤਰਾਕ ਵੇਖੋ ਕਿਹੜੀ ਰੱਖਣੀ ਆ ਤੇ ਕਰੀਏ ਵਿਆਹ।
ਅੱਛਾ, ਕੋਈ ਗੱਲ ਨਹੀਂ, ਤਰੀਕ ਦਾ ਪਤਾ ਕਰ ਲੈਨੇ ਆ।
ਆਹੋ
ਉਹਨਾਂ ਨੂੰ ਕਹੋ ਤੁਸੀਂ ਕਰੋ ਤਿਆਰੀਆਂ, ਤਰੀਕ ਦੀ ਕਿਹੜੀ ਗੱਲ ਆ, ਤਰੀਕ ਰੱਖ ਹੀ ਲੈਣੀ ਆ।
ਆਹੋ, ਮੈਂ ਕਿਹਾ ਚੱਲ ਪਤਾ ਲੱਗੇ ਨਾ ਤੇ ਇਹ ਕੰਮ ਹੋ ਜੇ, ਨਹੀਂ ਤਾਂ ਮਾਤਾ ਨੂੰ ਫਿਕਰ ਜਿਹਾ ਵਾ।
ਹਾਂ। ਨਹੀਂ ਨਹੀਂ, ਕੋਈ ਗੱਲ ਨਹੀਂ, ਤਰੀਕ ਆਪਾਂ ਰੱਖ ਲੈਨੇ ਆ।
ਤੇ
ਮੈਂ ਫੋਨ ਕਰਦੀ ਆ ਭੂਆ ਨੂੰ।
ਆਹੋ ਤੁਸੀਂ ਫੋਨ ਕਰਕੇ ਪੁੱਛੋ ਉਹਨਾਂ ਨੂੰ ਕੀ ਕਹਿੰਦੇ ਆ।
ਆਹੋ, ਮੈਂ ਸਾਰੀ ਗੱਲਬਾਤ ਕਰਕੇ ਨਾ ਤੇ ਤੈਨੂੰ ਫਿਰ ਮੈਂ ਦੱਸ ਦੂੰਗੀ, ਕੋਈ ਗੱਲ ਨਹੀਂ।
ਚਲੋ ਠੀਕ ਆ, ਦੱਸ ਦਿਓ।
ਆਹੋ, ਤੇ ਹੋਰ ਸੁਣਾ ਮੈਨੂੰ ਤੂੰ।
ਹਾਂ ਹੋਰ ਠੀਕ ਠਾਕ ਵਧੀਆ ਸਭ।
ਅੱਛਾ ਅੱਛਾ, ਉਹਦਾ ਖੁਸ਼ ਵਾ ਨਾ ਮੰਮੀ?
ਤੇ ਨਹੀਂ ਖੁਸ਼ ਵਾ।
ਅੱਛਾ।
ਮੈਂ ਕਿਹਾ ਵੀ ਕੁੜੀ ਬੜੀ ਸੋਹਣੀ ਆ ਤੇ ਭੱਜੀ ਫਿਰਦੀ ਆ, ਚਾਹ ਪਾਣੀ ਉਹੀ ਲਿਆਈ ਸੀ, ਫੋਟੋ ਵਿਖਾਲੀ ਸੀ।
ਹੂੰ। ਫੋਟੋ ਵਿਖਾ ਦੇਣੀ। ਅੱਛਾ।
ਤਾਂ ਆਂਦੀ ਚੱਲ ਠੀਕ ਆ, ਜੇ ਤੁਹਾਨੂੰ ਭੈਣ ਭਰਾਵਾਂ ਨੂੰ ਚੰਗੀ ਲੱਗੀ ਤੇ ਮੈਨੂੰ ਵੀ ਚੰਗੀ ਆ।
ਹੂੰ। ਹਾਂ। ਨਹੀਂ ਨਹੀਂ, ਵਧੀਆ ਵਾ। ਪਤਾ ਕੀ ਗੱਲ ਵਾ, ਕੁੜੀ ਵੀ ਧੀਰੀ ਆ। ਆਹੋ, ਤੇ ਮੈਂ ਸਮਝਾਤਾ ਸੀ ਉਹਨੂੰ ਸਾਰਾ ਕੁਛ।
ਹਾਂ ਸਹੀ ਗੱਲ ਆ। ਅੱਛਾ।
ਆਹੋ, ਮੈਂ ਕਿਹਾ ਵੀ ਸਾਰਾ ਕੁਛ ਹੈਗਾ ਉਹਨਾਂ ਦੇ ਘਰ 'ਚ, ਕਿਸੇ ਚੀਜ਼ ਦੀ ਕਮੀ ਨੀ ਗੀ। ਤੇ ਪੁੱਤ ਜ਼ਬਾਨ ਤੋਂ ਜ਼ਬਾਨ ਨਾ ਚੁੱਕੀ, ਮੁੜ ਕੇ ਇਹ ਨਾ ਹੋਵੇ ਵੀ ਸਾਰਾ ਇਲਜ਼ਾਮ ਮੇਰੇ ਸਿਰ ਤੇ ਆ ਜੇ।
ਸਹੀ ਗੱਲ ਵਾ ਕਿ ਹਾਂ ਵੀ ਤਿੰਨੇ ਜਾਣੇ ਆ, ਇਹ ਤਿੰਨੇ ਜਾਣੇ ਆ, ਚੌਥਾ ਕੋਈ ਹੈ ਨੀਗਾ।
ਠੀਕ ਵਾ ਨਾ? ਆਹੋ, ਫੇਰ ਅਗਲੀ ਮੈਂ ਕਿਹਾ ਮੈਨੂੰ ਕਹੂਗੀ। ਹਾਂ, ਉਹ ਤੇ ਗੱਲ ਵਾ।
ਦਸ ਫੁਲਕੇ ਲਾਏ ਹੁਣ ਤਾਂ ਸਾਰਾ ਦਿਨ ਮੁੱਕਦੇ ਨੀਗੇ।
ਹਾਂ, ਤੇ ਜ਼ਮੀਨ ਖੁੱਲੀ ਆ ਤੇ ਸੌਖੇ ਹੈਗੇ ਆ, ਕਿਹੜੀ ਕਮੀ ਆ ਕਿਸੇ ਚੀਜ਼ ਦੀ?
ਖੁੱਲੀ ਆ, ਸਹੀ ਗੱਲ ਆ। ਬਾਕੀ ਮੁੰਡਾ ਨਾ ਕੁਝ ਖਾਵੇ ਨਾ ਕੁਝ ਪੀਵੇ, ਤੁਹਾਡੇ ਸਾਹਮਣੇ ਹੀ ਆ, ਇਹੋ ਹੀ ਆ ਨਾ।
ਹੂੰ, ਆ ਸਭ ਤੋਂ ਵੱਡੀ ਗੱਲ ਤੇ ਉਹੀ ਆ। ਹਾਂ ਹਾਂ ਹਾਂ।
ਤੇ ਕਮਾਈ ਆਪਣੀ ਕਰਦਾ ਵਾ। ਮੈਂ ਸਗੋਂ ਹੱਸਣ ਡਈ ਹਾਂ, ਮੈਂ ਕਿਹਾ ਕਿਤੇ ਨੌਕਰੀ ਦਾ ਵੇਖ ਲਾ, ਕਿਤੇ ਬਾਹਰ ਅੰਦਰ ਦਾ ਵੇਖ ਲਾ।
ਅੱਛਾ ਅੱਛਾ।
ਆਂਦਾ ਭੈਣ ਮੈਂ ਚਲ ਗਿਆ ਤੇ ਮਾਤਾ ਨੂੰ ਕਿਹਨੇ ਵੇਖਣਾ ਵਾ।
ਨਹੀਂ ਨਹੀਂ, ਉਹਨੇ ਬਾਹਰ ਜਾ ਕੇ ਕਰਨਾ?
ਆਹੋ
ਜਿਹਨੂੰ ਦਸ ਕਿੱਲੇ ਇੱਥੇ ਆਉਣ ਡੇ, ਉਹਨੇ ਬਾਹਰ ਜਾ ਕੇ ਕੀ ਲੈਣਾ ਵਾ?
ਇਹੋ ਗੱਲ ਹੀ ਆਂਦਾ ਨਾ, ਆਂਦਾ ਮੈਂ ਠੀਕ ਵਾਂ ਇੱਥੇ, ਨਾਲੇ ਆਪਣੇ ਘਰ ਵਿੱਚ ਵਾਂ।
ਆਹੋ। ਹਾਂ, ਨਹੀਂ ਨਹੀਂ, ਬੜਾ ਵਧੀਆ ਕਾਰੋਬਾਰ ਉਹਨਾਂ ਦਾ, ਐਵੇਂ ਨਾ ਉਹਨੂੰ ਬਾਹਰ ਬੂਰ ਵੱਲੋਂ ਕਿਹਾ ਕਰੋ।
ਮੈਂ ਕਿਹਾ ਚੱਲ ਤੂੰ ਆਪਣੀ ਮਰਜ਼ੀ ਵੇਖ ਲਾ, ਗਾੜੀ ਤੂੰ ਜ਼ਿੰਦਗੀ ਆਪਣੀ ਕੱਟਣੀ ਆ।
ਆਹ, ਨਹੀਂ ਨਹੀਂ, ਵਧੀਆ ਵਾ।
ਆਹੋ
ਚੱਲ ਵਿਆਹ ਹੋ ਗਿਆ ਤੇ ਘਰ ਵਸ ਜਾਣਾ ਉਹਨਾਂ ਦਾ।
ਤੇ ਉਹਨਾਂ ਨੇ ਕਿਹਾ ਵੀ ਅਸੀਂ ਚੁੰਨੀ ਚੜਾਵਾ ਹੀ ਕਰਨਾ ਵਾ, ਅਸੀਂ ਜ਼ਿਆਦਾ ਲੰਮ ਚੜਾ ਨੀ ਗਾ ਕਰਨਾ।
ਅੱਛਾ। ਓਦਾਂ ਮੈਂ ਗੱਲ ਕੀਤੀ ਸੀ ਭੂਆ ਨਾਲ, ਤੇ ਮੈਂ ਕਿਹਾ ਸੀ ਵੀ ਕੋਈ ਗੱਲ ਨਹੀਂ, ਉਹਨਾਂ ਨੂੰ ਕੋਈ ਫਿਕਰ ਨਾ ਕਰਨ, ਸਭ ਕੁਛ ਹੈਗਾ ਵਾ ਉਹਨਾਂ ਦੇ ਘਰ 'ਚ, ਤੇ ਬਸ ਚੁੰਨੀ ਚੜਾਵਾ ਕਰਕੇ ਉਹਨਾਂ ਦੀ ਕੁੜੀ ਲੈ ਜਾਣੀ ਆ, ਤੇ ਫਿਕਰ ਕਰਨ ਦੀ ਕੋਈ ਲੋੜ ਨੀ ਗੀ।
ਅੱਛਾ। ਹਾਂ। ਬਸ ਬਸ।
ਆਹੋ।
ਹਾਂ, ਅਸੀਂ ਹਾਰਾਂ ਨਾਲ ਮਿਲਣੀਆਂ ਕਰਨੀਆਂ ਵਾ ਤੇ ਕੁੜੀ ਨੂੰ ਫੇਰੇ ਕਰਕੇ ਆਪਣੇ ਘਰ ਲੈ ਜਾਣਾ ਵਾ।
ਹਾਂ। ਨਹੀਂ ਵਧੀਆ ਵਾ।
ਤੇ ਮਾਤਾ ਨੂੰ ਸਗੋਂ ਮੈਂ ਕਹਿਣ ਡਈ, ਮੈਂ ਕਿਹਾ ਤੂੰ ਸੋਨਾ ਸਾਨਾ ਤਿਆਰ ਰੱਖ, ਤੇ ਸੋਨਾ ਮਾਤਾ ਕੋਲ ਪਹਿਲਾਂ ਬਥੇਰਾ ਪਿਆ ਵਾ।
ਹਾਂ। ਅੱਛਾ।
ਤਾਂ ਆਖਣ ਡਈ ਵੇਖ ਲੈ ਜੇ ਕੋਈ ਚੀਜ਼ ਘੱਟ ਵਾ, ਤੇ ਮੈਂ ਕਿਹਾ ਨਹੀਂ ਹੈ ਹੀ ਆ, ਸੈੱਟ ਇੱਕ ਛੋਟਾ ਬਣਾਉਣਾ, ਮੈਂ ਕਿਹਾ ਚੱਲ ਬਣਾ ਲਿਆਵਾਂਗੇ।
ਹੂੰ, ਚੱਲ ਵਧੀਆ ਫਿਰ ਤੇ। ਹਾਂ। ਅੱਛਾ।
ਘਰ ਵੀ ਤੇ ਆ ਨਿਆਣੀ ਨੇ ਘਰ ਵੀ ਤਾਂ ਪਾਉਣਾ ਹੁੰਦਾ ਵਾ।
ਹਾਂ, ਚੱਲ ਕੋਈ ਗੱਲ ਨਹੀਂ, ਉਹਨਾਂ ਦੇ ਘਰੇ ਰਹਿਣਾ ਤੇ ਜੋ ਪਾਉਣਗੇ। ਹਾਂ, ਨਹੀਂ ਚਾਹੀਦਾ ਵਾ, ਬੱਚੇ ਨੂੰ ਵੀ ਚਾਅ ਹੁੰਦਾ ਵਾ।
ਤੇ ਤੇ ਕੱਪੜੇ ਮੈਂ ਕਿਹਾ ਹੋਰ, ਮੈਂ ਕਿਹਾ ਕੱਪੜੇ ਪੰਜ ਕੁ ਸੂਟ ਬਣਾ ਲਓ।
ਹਾਂ। ਆਹੋ, ਕੋਈ ਨੀ ਆਪੇ ਮੁੜ ਕੇ ਆਪਣੀ ਮਰਜ਼ੀ ਦੇ ਲੈ ਲੂ।
ਦੋਵੇਂ ਜੀ ਜਾਣਗੇ ਤੇ ਬਣਾ ਲਿਆਉਣਗੇ।
ਹਾਂ। ਆਹੋ।
ਮੁੜ ਕੇ ਉਹਨੇ ਕੀ ਪਤਾ ਕਿੱਦਾਂ ਦੇ ਸਵਾਉਣੇ ਤੇਰੇ ਪਜਾਮੀਆਂ ਵਾਲੇ ਲੈਣੇ, ਕਿਹੜੇ ਲੈਣੇ ਆ।
ਹੂੰ।
ਜਿ ਉਹੀ ਨਾ ਵੀ ਜਿੱਦਾਂ ਦੇ ਪਾਉਣੇ ਹੋਣਗੇ ਜਾ ਕੇ ਲੈ ਆਉਣਗੇ, ਫਿਰ ਅਸੀਂ ਹੋਰ ਲੈ ਲਈਏ, ਉਹਦੇ ਪਸੰਦ ਨਾ ਉਹ ਪਏ ਰਹਿਣ ਤੇ ਕੀ ਫਾਇਦਾ ਫਿਰ, ਹਨਾ।
ਨਹੀਂ, ਕੁੜੀਆਂ ਅੱਜ ਕੱਲ੍ਹ ਬਥੇਰੇ ਫੈਸ਼ਨ ਕਰਦੀਆਂ ਵਾ। ਹਾਂ। ਹਾਂ ਹਾਂ। ਨਹੀਂ ਨਹੀਂ ਠੀਕ ਵਾ, ਕੋਈ ਗੱਲ ਨਹੀਂ, ਤਰੀਕ ਦੀ ਟੈਨਸ਼ਨ ਨਾ ਲੈ, ਮੈਂ ਭੂਆ ਨੂੰ ਫੋਨ ਕਰਕੇ ਤਰੀਕ ਪੱਕੀ ਕਰ ਲੈਣੀ ਆ।
ਚੱਲ ਠੀਕ ਆ, ਮੈਨੂੰ ਨਾ ਦੱਸ ਦਿਓ।
ਆਹੋ।
ਕਰਨ ਦਾ ਵੀ ਪੇਪਰ ਹੀ ਅੱਜ, ਪੇਪਰ ਦੇ ਕੇ ਆਇਆ ਹੋਣਾ, ਮੈਂ ਵੀ ਵੇਖਾਂ ਨੂੰ।
ਹਾਂ। ਅੱਛਾ। ਨਹੀਂ ਬਹਿ ਜਾ ਮੇਰੀ ਭੈਣ, ਤਾਂ ਹੁਣ ਮੈਂ ਚਾਹ ਬਣਾਵਾਂ।
ਮੇਰੀ ਗੱਲ ਸੁਣੋ, ਮੈਂ ਚਾਹ ਪੀਣ ਲੱਗ ਪਈ ਨਾ ਤੇ ਕਰਨ ਮੁੜ ਕੇ ਟਿਊਸ਼ਨ ਤੇ ਜਾਣਾ।
ਹਾਏ, ਫਿਰ ਕੀ ਏਦਾਂ ਹੀ ਚੱਲ ਜਾਣਾ ਵਾ?
ਨਹੀਂ, ਮੈਂ ਫੇਰ ਆਉਂਗੀ, ਤੁਸੀਂ ਆਇਓ, ਤੁਸੀਂ ਪਤਾ ਕਰ ਲਓ ਫੋਨ ਫਾਨ ਕਰਕੇ ਤੇ ਮੁੜ ਕੇ ਆਇਓ ਮੈਨੂੰ ਦੱਸਣ।
ਲੈ ਦੱਸ। ਹਾਂ, ਕੋਈ ਨਹੀਂ ਪਤਾ ਮੈਂ ਕਰ ਲੈਣੀ ਆ, ਤੇ ਮੈਂ ਤੇ ਕਹਿੰਦੀ ਕੱਪ ਕੱਪ ਚਾਹ ਵਾ, ਦੋ ਮਿੰਟ ਲੱਗਣੇ ਸੀ।
ਆਹ ਨਹੀਂ ਨਹੀਂ, ਹੁਣ ਮੈਂ ਚਾਹ ਫੇਰ ਪੀਊਂ, ਤੁਸੀਂ ਪਤਾ ਕਰੋ ਤੇ ਫੇਰ ਮੈਨੂੰ ਦੱਸਿਓ ਕੀ ਕਹਿੰਦੇ, ਫਿਰ ਮੈਂ ਉਹਨਾਂ ਨੂੰ ਦੱਸ ਦੂੰਗੀ।
ਹਾਂ। ਚੱਲ ਕੋਈ ਨਹੀਂ, ਮੈਂ ਕਰ ਲੈਣੀ ਫੋਨ, ਮੈਂ ਹੁਣੇ ਫੋਨ ਕਰਕੇ ਨਾ ਤੇ ਸਾਰਾ ਪਤਾ ਕਰ ਲੈਣੀ ਆ, ਤੇ ਜਿੰਨੀ ਛੇਤੀ ਹੋਊਗਾ ਉਨੀ ਛੇਤੀ ਲਾਗੇ ਤਰੀਕ ਰੱਖਾਂਗੇ ਕੋਈ।
ਆਹੋ ਕਰੋ ਤੁਸੀਂ। ਹਾਂ ਚਲੋ ਠੀਕ ਆ, ਚਲੋ ਠੀਕ ਆ, ਕੋਈ ਨਹੀਂ, ਮੈਨੂੰ ਆ ਜਾਇਓ ਤੁਸੀਂ ਤੇ ਨਾਲੇ ਦੱਸ ਆਇਓ।
ਠੀਕ ਵਾ ਨਾ? ਹਾਂ, ਚੱਲ ਠੀਕ ਵਾ, ਚੰਗਾ।
ਚ- ਚੰਗਾ।
ਜੀਵਨ ਰਮਨ ਆਈ?
ਹਾਂਜੀ, ਉਹ ਨਾ ਆਪਣੇ ਪੇਕੇ ਗਈ ਸੀਗੀ ਤੇ ਆਉਂਦੀ ਆਉਂਦੀ ਆਂਦੀ ਫਿਰ ਮੈਂ ਤੁਹਾਨੂੰ ਮਿਲ ਹੀ ਜਾਵਾਂ ਤੇ ਨਾਲੇ ਤਰੀਕ ਦਾ ਪੁੱਛ ਜਾਂ।
ਅੱਛਾ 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 ਅੱਛਾ।
ਤੇ ਹੁਣ ਮੈਂ ਭੂਆ ਨੂੰ ਫੋਨ ਲੱਗੀ ਆ ਬਸ ਕਰਨ, ਤੇ ਮੈਂ ਕਿਹਾ ਚੱਲ ਤਰੀਕ ਪੱਕੀ ਕਰਕੇ ਨਾ ਤੇ ਫਿਰ ਮੈਨੂੰ ਦੱਸ ਦਿੰਨੀ ਆ।
ਹਾਂ। ਅੱਛਾ।
ਤੇ ਆਂਦੀ ਵੀ ਜਿੰਨੀ ਛੇਤੀ ਹੋ ਸਕਦਾ ਵਾ ਉਨੀ ਛੇਤੀ ਮਤਲਬ ਰੱਖ ਲਓ ਤੇ ਚੁੰਨੀ ਚੜਾਈ ਕਰ ਲੈਣਾ ਵਾ।
ਚੱਲ ਠੀਕ ਆ ਫਿਰ। ਤੇ ਚਲੋ ਆਪਣੀ ਭੂਆ ਨੂੰ ਕਹਿ ਕੇ ਜੋ ਯਾਰ ਪਾ ਕੇ ਤੇ ਕਰਾ ਦੋ ਜਿਸ ਤਰ੍ਹਾਂ ਹੁੰਦਾ ਵਾ। ਹੈਂ ਆਹੋ।
ਨਹੀਂ ਨਹੀਂ ਕੋਈ ਨਹੀਂ, ਭੂਆ ਹੁਣੀ ਸਹਿਮਤ ਵਾ, ਨਾਲੇ ਅਗਲੇ ਜਿਹੜੇ ਕੁੜੀ ਵਾਲੇ ਆ ਨਾ, ਉਹ ਭੂਆ ਮੇਰੀ ਦੀ ਬੜੀ ਮੰਨਦੇ ਆ, ਤੁਹਾਨੂੰ ਪਤਾ ਹੀ ਆ ਨਾ ਪਿੰਡ 'ਚ ਬਥੇਰਾ ਕਰਦੇ ਆ ਸਾਰਿਆਂ ਦੇ ਨਾਲ ਉਹ, ਹਨਾ।
ਹੂੰ ਹੂੰ। ਹੈਂ। ਉਹ ਆਹੋ ਲਾਗੇ ਚਲੋ। ਆਹੋ ਇਹ ਤੇ ਗੱਲ ਹੈਗੀ ਆ, ਹਾਂ ਹਾਂ।
ਤੇ ਹੁਣ ਕੋਈ ਨਹੀਂ, ਹੁਣ ਮੈਂ ਫੋਨ ਕਰਕੇ ਨਾ ਤੇ ਫਿਰ ਦੱਸ ਦਿੰਨੀ ਇਹਨੂੰ।
ਹਾਂ।
ਇਹਦੀ ਵਿਚਾਰੀ ਦੀ ਮਾਂ ਨੀ ਠੀਕ ਰਹਿੰਦੀ, ਤੇ ਇਹਨੂੰ ਇਹ ਆ ਵੀ ਚੱਲ ਛੇਤੀ ਤੋਂ ਛੇਤੀ ਹੋ ਜੇ।
ਚੱਲ ਠੀਕ ਆ। ਉਹ ਆਹੋ ਗੱਲ ਤਾਂ ਵੀ ਹੈਗੀ ਆ ਵਿੱਚ।
ਠੀਕ ਵਾ ਨਾ?
ਹੂੰ ਹੂੰ ਹੂੰ।
ਤੇ ਚੱਲ ਮੈਂ ਵੀ ਸੋਚਨੀ ਆ ਵੀ ਚਲੋ ਕੁੜੀ ਵੀ ਸੌਖੇ ਘਰ ਚਲ ਜੂਗੀ, ਹਨਾ, ਤੇ ਚੱਲ ਵਧੀਆ ਹੋ ਜੂਗਾ ਸਾਰਾ ਕੁਛ।
ਹੂੰ ਹੂੰ ਹੂੰ। ਉਹ ਆਹੋ ਚਲੋ ਠੀਕ ਆ ਫਿਰ।
ਹਾਂ ਤੇ ਚੱਲ ਹਾਂ, ਬਸ ਮੈਂ ਲੱਗੀ ਆ ਹੁਣ ਫੋਨ ਕਰਨ ਉਹਨੂੰ, ਤੇ ਮੈਂ ਚੱਲ ਕੱਪੜੇ ਸੁੱਕਣੇ ਪਾ ਲਾਂ ਤੇ ਬਾਅਦ ਵਿੱਚ ਹੀ ਕਰਨੀ ਆ।
ਭਲਾ ਹੀ ਕਰਨਾ ਚਾਹੀਦਾ ਚਲੋ ਹਰ ਇੱਕ ਦਾ। ਅੱਛਾ ਅੱਛਾ। ਅੱਛਾ ਅੱਛਾ।
ਆਹੋ।
ਉਹ ਮੇਰੀ ਗੱਲ ਸੁਣ, ਤੂੰ ਸਾਰੇ ਕੰਮ ਤੇ ਕਰਾਈ ਜਾਣ ਡਈ ਆ, ਤੇ ਇਹ ਵੀ ਪੁੱਛ ਲੈ ਮੁੰਡਾ ਕੋਈ ਖਾਂਦਾ ਪੀਂਦਾ ਤੇ ਨੀਗਾ?
ਲੈ ਦੱਸ, ਮੁੰਡਾ ਤੇ ਕਿਤੇ ਇੰਨਾ ਚੰਗਾ ਵਾ, ਗੱਲ ਨਹੀਂ ਕਰਨ ਵਾਲੀ ਹੈ, ਕੁਛ ਨਹੀਂ ਖਾਂਦਾ ਪੀਂਦਾ, ਬੜਾ ਹੀ ਵਧੀਆ ਮੁੰਡਾ ਵਾ।
ਹੈਂ।
ਤੇ ਮੈਨੂੰ ਪਤਾ ਹੀ ਆ ਕਿ ਇਹਦੇ ਪੇਕੇ ਹੀ ਆ, ਕਿਹੜੀ ਦੂਰ ਦੀ ਗੱਲ ਵਾ ਕੋਈ, ਤੇ ਪਤਾ ਹੀ ਹੁੰਦਾ ਵਾ ਲਾਗੇ ਛਾਗੇ ਸਾਰਿਆਂ ਨੂੰ।
ਉਹ ਮੈਂ ਕਿਹਾ ਐਵੇਂ ਨਾ ਨਾ ਹੋਵੇ ਮੁੜ ਕੇ।
ਨਹੀਂ ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ, ਇਹ ਗੱਲ ਦੀ ਤੇ ਗਰੰਟੀ ਮੈਂ ਚੁੱਕਣੀ ਆ ਤੇ ਭਰਾ ਇਹਦਾ ਚੰਗਾ ਵਾ।
ਹੈਂ। ਇਹ ਮੁੜ ਕੇ ਬੀ ਮੁੜ ਕੇ ਬੇਇੱਜ਼ਤੀ ਹੁੰਦੀ ਹੈ ਰਿਸ਼ਤੇਦਾਰਾਂ 'ਚ।
ਨਹੀਂ ਨਹੀਂ, ਤੁਸੀਂ ਨਾ ਫਿਕਰ ਕਰੋ ਇਸ ਗੱਲ ਦਾ, ਨਹੀਂ ਬੜਾ ਵਧੀਆ ਵਾ, ਫਿਕਰ ਕਰਨ ਦੀ ਲੋੜ ਨੀ ਗੀ।
ਹੈਂ। ਚਲੋ ਠੀਕ ਆ ਫਿਰ ਤੇ।
ਤੇ ਬਾਕੀ ਹੁਣ ਤਰੀਕ ਪੱਕੀ ਕਰਨੀ ਆ ਤੇ ਵਿਆਹ ਕਰ ਦੇਣਾ ਅਗਲਿਆਂ ਨੇ।
ਹੂੰ ਹੂੰ। ਚਲੋ ਠੀਕ ਆ ਫਿਰ।
ਆਹੋ।
ਆਹੋ ਚਲੋ ਆ ਜਾਣਾ ਕੰਮ ਰੋ।
ਤੇ ਕਿ ਤੁਸੀਂ ਕਿੱਥੋਂ ਆਏ ਜੇ?
ਉਹ ਮੈਂ ਇੱਧਰ ਮੋਟਰ ਨੂੰ ਗਿਆ ਸੀ ਯਾਰ ਥੋੜ੍ਹਾ ਜਿਹਾ।
ਅੱਛਾ ਅੱਛਾ।
ਆਹੋ ਪਾਣੀ ਲਾਇਆ ਸੀ ਕਣਕ ਨੂੰ, ਤੇ ਮੈਂ ਕਿਹਾ ਚੱਲ ਭਰ ਗਿਆ ਸੀ ਪੈਲੀ, ਤੇ ਮੈਂ ਕਿਹਾ ਚੱਲ ਬੰਦ ਕਰ ਦਿੰਦਾ ਵਾ।
ਅੱਛਾ, ਚਲੋ ਆ ਜਾਓ ਫਿਰ, ਚਾਹ ਬਣਾਵਾਂ ਤੁਹਾਨੂੰ।
ਆਹੋ ਚਲੋ ਆ ਜਾਓ।
ਬੈਠੇ ਜੇ ਤੁਸੀਂ?
ਬਹਿਣਾ ਕੀ ਆ, ਮੈਂ ਤੇ ਬੜੇ ਚਿਰ ਦਾ ਉਡੀਕਣ ਡਿਆ। ਲਵਲੀ ਦਾ ਫੋਨ ਆਇਆ ਵੀ ਭੈਣ ਪਹੁੰਚੀ ਨਹੀਂ ਆ, ਤੇ ਮੈਂ ਕਿਹਾ ਯਾਰ ਅਜੇ ਤੱਕ ਤੇ ਘਰ ਆਈ ਨਹੀਂ ਆ ਉਹ।
ਹਾਂ, ਪਹੁੰਚਣਾ ਕੀ ਸੀ, ਮੈਂ ਤੁਰੀ ਆਉਣ ਡਈ ਹਾਂ ਤੇ ਜੀਵਨ ਵੱਲ ਚਲ ਗਈ।
ਹਾਂ।
ਮੈਂ ਕਿਹਾ ਜੇ ਘਰ ਗਈ ਤੇ ਨਿੱਕੇ ਮੋਟੇ ਕੰਮ ਦੇਖ ਪੈਣੇ, ਫੇਰ ਨਹੀਂ ਨਿਕਲਿਆ ਜਾਣਾ। ਮੈਂ ਕਿਹਾ ਉਹਨੂੰ ਕਹਿੰਦੀ ਆ ਵੀ ਮਾਤਾ ਤੇ ਲਵਲੀ ਕਹਿਣ ਡਏ ਵੀ ਵਿਆਹ ਦੀ ਤਰੀਕ ਪੱਕੀ ਕਰੋ, ਤੇ ਮੈਂ ਕਿਹਾ ਉਹਨੂੰ ਮੈਂ ਕਹਿੰਦੀ ਆ ਵੀ ਭੈਣ ਜੀ ਤੂੰ ਕਰ ਆਪਣੀ ਭੂਆ ਨੂੰ ਫੋਨ ਤੇ ਜੋ ਵੀ ਗੱਲਬਾਤ ਹੈਗੀ ਆ ਕਰਕੇ ਤੇ ਮੈਨੂੰ ਦੱਸ, ਤੇ ਗਾੜੀ ਉਹ ਵੀ ਆਪਣੀ ਤਿਆਰੀ ਕਰਨ ਵਾਲੇ ਬੰਨ
ਅੱਛਾ। ਓਏ ਆਹੋ, ਇਹ ਤਾਂ ਹੈ ਹੀ ਆ।
ਹਨਾ। ਮੈਂ ਤਾਂ ਕਰਕੇ ਉੱਧਰ ਬਹਿ ਗਈ ਘੜੀ। ਅਜੇ ਤਾਂ ਆਂਦੀ ਮੈਂ ਚਾਹ ਬਣਾਉਂਦੀ ਆ, ਮੈਂ ਕਿਹਾ ਚਾਹ ਨਹੀਂ ਮੈਂ ਪੀਣੀ, ਕਰਨ ਨੇ ਸਕੂਲੋਂ ਆ ਜਾਣਾ ਵਾ ਕਿ ਆ ਹੀ ਗਿਆ ਹੋਣਾ ਵਾ।
ਹੁਣ ਉਹਨੇ ਫਿਰ ਕੀ ਕਿਹਾ ਵਿਆਹ ਵੱਲੋਂ?
ਹੁਣ ਉਹ ਆਂਦੀ ਕੋਈ ਗੱਲ ਨਹੀਂ, ਮੈਂ ਭੂਆ ਆਪਣੀ ਨਾਲ ਗੱਲ ਕਰਕੇ ਨਾ ਤੇ ਤੈਨੂੰ ਦੱਸ ਦਿੰਨੀ ਆ ਵੀ ਕਿਹੜੀ ਤਰੀਕ ਆ।
ਹਾਂ।
ਤਾਂ ਆਂਦੀ ਆਪਾਂ ਜ਼ਿਆਦਾ ਦੂਰ ਦਾ ਕੰਮ ਨਹੀਂ ਰੱਖਣਾ, ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਸਾਰੇ ਕੰਮ ਕਰ ਲੈਣੇ ਆ
ਚੱਲ ਏਦਾਂ ਹੀ ਕਰ ਲਾ।
ਹਨਾ। ਤੇ ਔਖਾ ਵਾ ਉੱਥੇ ਵੀ, ਮਾਤਾ ਹੁਣ ਦਵਾਈ ਦਾਰੂ ਖਾ ਕੇ ਤੇ ਤੁਰੀ ਫਿਰਦੀ, ਕੰਮ ਉਹਦੇ ਕੋਲ ਨਹੀਂ ਹੁੰਦਾ, ਲਵਲੀ ਸਾਰੇ ਕੰਮ ਕਰਦਾ। ਕੱਲ ਜਦੋਂ ਮੈਂ ਗਈ ਮੇਰੇ ਜਾਂਦੇ ਨੇ ਇੱਕ ਸਬਜ਼ੀ ਬਣਾਈ ਸੀ, ਦੂਜੀ ਅੱਡੇ ਤੋਂ ਬਣੀ ਲੈ ਆ।
ਉਹ ਅੱਛਾ। ਅੱਛਾ।
ਤੇ ਮੈਂ ਸਗੋਂ ਕਿਹਾ ਵੀ ਚੱਲ ਮੇਰੀ ਕਿਹੜੀ ਗੱਲ ਸੀ, ਮੈਂ ਤਾਂ ਇੱਕੋ ਸਬਜ਼ੀ ਨਾਲ ਹੀ ਖਾ ਲੈਣੀ ਸੀ।
ਆਹੋ, ਇਹ ਤਾਂ ਹੈ ਹੀ ਆ।
ਤੇ ਆਂਦੀ ਵੀ ਇੱਕ ਬਣਾਤੀ ਸੀ ਤੇ ਇੱਕ ਅੱਡੇ ਤੋਂ ਲੈ ਆਇਆ ਵਾ, ਤੇ ਹੁਣ ਫੁਲਕੇ ਤੂੰ ਲਾ ਲਈ।
ਅੱਛਾ।
ਤੇ ਇਹੋ ਵਿਆਹ ਹੋਇਆ ਹੋਵੇ ਤੇ ਚੱਲ ਮਾਤਾ ਨੂੰ ਕੋਈ ਫਿਕਰ ਤੇ ਨਾ ਹੋਵੇ, ਆਪੇ ਨੌ ਧੀ ਰੋਟੀ ਪਾਣੀ ਤਾਂ ਕਰੂਗੀ ਨਾ।
ਆਹੋ, ਇਹ ਤਾਂ ਹੈ ਹੀ ਆ, ਫਿਕਰ ਲੱਥ ਜਾਂਦਾ ਵਾ।
ਆਹੋ, ਤੇ ਨਾਲੇ ਇਹਦੀਆਂ ਡਈ ਸੀ ਉਹ, ਸ਼ਾਮਾਂ ਪਈਆਂ ਹਨੇਰਾ ਹੋਇਆ ਤੇ ਪਤਾ ਨੀ ਕਿੱਧਰ ਨੂੰ ਨਿਕਲ ਗਿਆ। ਆਂਦੀ ਆਹ ਕੰਮ ਕਰਦਾ ਈ, ਹੁਣ ਤੇ ਤੂੰ ਇੱਥੇ ਆ ਤੇ ਗੱਲਾਂ ਬਾਤਾਂ ਕਰਨ ਡਈਆਂ ਵਾ, ਤੇ ਜੇ ਮੈਂ ਕੱਲੀ ਹੋਵਾਂ ਇੱਥੇ ਚੱਕਰ ਖਾ ਕੇ ਡਿੱਗ ਪਾਂ ਤੇ ਰਾਤ ਮੈਨੂੰ ਕੌਣ ਵੇਖੇ।
ਪਤਾ ਗੱਲ ਕੀ ਆ ਰਮਨ, ਹੁਣ ਲਵਲੀ ਵੀ ਵਿਚਾਰਾ ਮੁੰਡਾ ਖੁੰਡਾ ਵਾ ਤੇ ਦਿਲ ਤੇ ਕਰਦਾ ਸੀ ਚੱਲ ਮੁੰਡੇ ਲਾਗੇ ਚੱਲ ਜਾਂਦਾ ਦਸ ਮਿੰਟ, ਪਰ ਜੇ ਉੱਧਰ ਚੱਲ ਜਾਂਦਾ ਫਿਰ ਮਾਈ ਇਕੱਲੀ ਘਰ ਆ ਜਾਂਦੀ ਆ।
ਮਾਤਾ ਇਹੋ ਗੱਲ ਆਂਦੀ ਆ ਨਾ, ਆਂਦੀ ਇਹ ਤੇ ਫਿਰ ਤੁਰ ਆਉਂਦਾ ਵਾ, ਤੇ ਜੇ ਮੈਨੂੰ ਕੁਝ ਹੋ ਜੇ ਘੰਟਾ ਦੋ ਘੰਟੇ ਨਾ ਆਵੇ ਤੇ ਮੈਨੂੰ ਕੌਣ ਵੇਖੂ ਮਗਰੋਂ। ਚੱਲ ਨੌ ਸੱਸ ਘਰ ਹੋਣਗੀਆਂ ਤੇ ਫਿਕਰ ਤਾਂ ਨਾ ਹੋਊਗਾ।
ਆਹੋ, ਇਹ ਤਾਂ ਹੈ। ਚੱਲ ਗੱਲਾਂ ਬਾਤਾਂ ਕਰਦੀਆਂ ਰਹਿਣਗੀਆਂ।
ਆਹੋ, ਕਿਤੇ ਚਾਹ ਪਾਣੀ ਤੇ ਪੁੱਛੂਗੀ ਨਾ।
ਆਹੋ, ਇਹ ਤਾਂ ਹੈ ਹੀ ਆ।
ਆਹੋ, ਤੇ ਮੈਂ ਕਿਹਾ ਚੱਲ ਕੋਈ ਗੱਲ ਨੀ। ਆਂਦੀ ਤੈਨੂੰ ਵੀ ਫੋਨ ਕਰਦੇ ਆ ਤੇ ਤੂੰ ਫੋਨ ਕਰਦੀ ਆ, ਨਹੀਂ ਤੇ ਗੱਲ ਹੀ ਨੀ ਕਰਦੀ। ਮੈਂ ਕਿਹਾ ਗੱਲ ਕੀ ਕਰਨੀ, ਸਾਰਾ ਦਿਨ ਤੇ ਏਦਾਂ ਕੰਮਾਂ 'ਚ ਲੰਘ ਜਾਂਦਾ ਵਾ।
ਉਹ ਇਹੋ ਹੁਣ ਵਿਹਲਾ ਬੰਦਾ ਹੋਏ ਤੇ ਚੱਲ ਫੋਨ ਵੀ ਕਰ ਲਏ, ਤੇ ਹੁਣ ਸਾਰਾ ਦਿਨ ਤੇ ਆਪਣੇ ਘਰਾਂ ਦਾ ਨਹੀਂ ਮੁੱਕਦਾ।
ਹਾਂ, ਤੇ ਮੈਂ ਕਿਹਾ ਕੋਈ ਗੱਲ ਨੀ, ਤੂੰ ਫਿਕਰ ਨਾ ਕਰ ਮਾਤਾ, ਮੈਂ ਜਾਂਦੀ ਪਹਿਲਾਂ ਉਹਦੇ ਘਰੋਂ ਹੋ ਕੇ ਤੇ ਫੇਰ ਘਰ ਜਾਊਂਗੀ, ਤੇ ਕੋਈ ਨੀ ਇੱਕ ਦੋ ਦਿਨਾਂ 'ਚ ਤੁਹਾਨੂੰ ਤਰੀਕ ਦਾ ਦੱਸ ਦਿੰਨੀ। ਆਂਦੀ ਮੈਂ ਤਾਂ ਮੁੰਡੇ ਕੋਲ ਹਾਰ ਕੇ ਤਾਂ ਹੀ ਫੋਨ ਲਵਾਇਆ ਸੀਗਾ ਵੀ ਉਹਨੂੰ ਸੱਦ ਇੱਥੇ ਤੇ ਗੱਲਬਾਤ ਕਰੀਏ।
ਅੱਛਾ।
ਤੇ ਮੈਂ ਹੁਣ ਕਹਿ ਆਈ ਆ ਤੇ ਆਂਦੀ ਕੋਈ ਨੀ ਮੈਂ ਕਰਕੇ ਗੱਲਬਾਤ ਤੇ ਤੈਨੂੰ ਦੱਸ ਦਿੰਨੀ ਆ।
ਤੇ ਕੋਈ ਨਹੀਂ, ਫਿਰ ਆ ਜਾਂਦੀ ਆ।
ਆਹੋ, ਆ ਜਾਂਦੀ ਆਪੇ। ਤੇ ਤੁਸੀਂ ਰੋਟੀ ਪਾਣੀ ਖਾਧਾ ਵਾ?
ਰੋਟੀ ਕਿੱਥੋਂ ਖਾਣੀ, ਮੈਂ ਤਾਂ ਤੈਨੂੰ ਉਡੀਕਣ ਡਿਆ ਆਉਂਦਾ।
ਲੈ ਦੱਸ, ਫੁਲਕੇ ਹੈ ਨਹੀਂ ਸੀ?
ਉਹ ਫੁਲਕੇ ਰਾਤ ਵਾਲੇ ਉਹ ਖਾਈ ਜਾਣੇ ਸੀ ਹੁਣ।
ਚੱਲ ਕੋਈ ਨੀ, ਮੈਂ ਕਰਦੀ ਆ ਸਬਜ਼ੀ ਗਰਮ, ਸਬਜ਼ੀ ਤੇ ਹੁਣੀ ਆ। ਤੇ ਕਰਨ ਪੇਪਰ ਦੇ ਕੇ ਆ ਗਿਆ ਵਾ?
ਕਰਨ ਪੇਪਰ ਦੇ ਕੇ ਆ ਗਿਆ ਵਾ, ਤੇ ਮੈਂ ਫਿਰ ਉਹਨੂੰ ਮੈਂ ਕਿਹਾ ਵੀ ਆਹ ਲੈ ਪੈਸੇ ਤੇ ਉੱਥੋਂ ਬਰਗਰ ਬੁਰਗਰ ਖਾ ਲਈ, ਤੇ ਉਹ ਫਿਰ ਹੁਣ ਟਿਊਸ਼ਨ ਤੇ ਚੱਲ ਗਿਆ ਵਾ।
ਹਾਂ। ਅੱਛਾ। ਹਾਏ ਹਾਏ, ਮੈਂ ਉੱਧਰ ਬਹਿ ਗਈ ਨਾ ਤਾਂ ਲੇਟ ਹੋ ਗਈ, ਨਹੀਂ ਤੇ ਮੈਂ ਆ ਜਾਣਾ ਸੀ ਟਾਈਮ ਨਾਲ ਹੀ।
ਉਹ ਆਹੋ, ਤੇਰਾ ਫਿਰ ਹੁਣ ਟਾਈਮ ਜੀਵਨ ਘਰ ਲੱਗ ਗਿਆ ਸੀ, ਤੇ ਉਹਨੇ ਮੈਨੂੰ ਪੁੱਛਣ ਵੀ ਡਿਆ ਸੀ, ਮੰਮੀ ਆਈ ਨਹੀਂ ਆ। ਮੈਂ ਕਿਹਾ ਵੀ ਪੁੱਤ ਅੱਗੇ ਮਾਮੇ ਤੇਰੇ ਦਾ ਫੋਨ ਆਇਆ ਤੇ ਉਹ ਕਹਿੰਦਾ ਸੀ ਵੀ ਤੁਰ ਪਈ ਆ।
ਚੱਲ ਕੋਈ ਗੱਲ ਨੀ, ਆਪ ਤੇ ਵੇਖੋ ਵਧੀਆ ਸਕੂਲ ਚ ਪਾਇਆ ਵਾ।
ਵੀ ਚੱਲ ਚੰਗਾ ਮੇਰਾ ਪੁੱਤ ਪੜ੍ਹ ਜੂਗਾ, ਕਿਸੇ ਨੌਕਰੀ ਤੇ ਲੱਗ ਜੂਗਾ ਜਾਂ ਬਾਹਰ ਅੰਦਰ ਚਲ ਜੂਗਾ ਤਾਂ ਸਾਡੀ ਵੀ ਗਰੀਬੀ ਕੱਟੀ ਜਾਊਗੀ, ਸਾਡਾ ਵੀ ਕਿਤੇ ਘਰ ਕੁੱਲਾ ਬਣ ਜੂਗਾ ਚੱਲ।
ਓਏ ਆਹੋ ਇਹ ਤਾਂ ਹੈ ਹੀ ਆ। ਉਹ ਚੱਲ ਬਥੇਰੇ ਵਿਚਾਰਾ ਡਿਆ ਮਿਹਨਤ ਕਰਨ, ਹੁਣ ਕੀ ਕਹੀਏ ਬੱਚੇ ਨੂੰ।
ਹਾਂ, ਦਸਵੀਂ ਦੇ ਪੇਪਰ ਵਾ ਤੇ ਮੈਂ ਤਾਂ ਮਹਾਰਾਜ ਗੜੀ ਇਹੋ ਹੀ ਹੱਥ ਜੋੜਦੀ ਆ ਵੀ ਵਧੀਆ ਵਧੀਆ ਨੰਬਰ ਲੈ ਕੇ ਮੇਰਾ ਪੁੱਤ ਪਾਸ ਹੋਵੇ ਚੱਲ।
ਆਹੋ, ਚੱਲ ਰਮਨ ਛੱਡ ਇਹਨਾਂ ਗੱਲਾਂ ਨੂੰ, ਰੋਟੀ ਤੇ ਪਕਾ।
ਚਲੋ ਧੋ ਹੱਥ ਤੁਸੀਂ, ਮੈਂ ਝੱਟ ਤੁਹਾਨੂੰ ਫੁਲਕੇ ਲਾ ਦੇਣੇ। ਹਾਏ ਰੱਬਾ, ਇੱਕ ਮੈਨੂੰ ਸੋਚ ਹੁਣ ਹੋਰ ਲੱਗ ਗਈ ਆ ਵੀ ਕਰਨ ਦਸਵੀਂ ਕਰ ਗਿਆ ਤੇ ਖਰਚੇ ਹੋਰ ਵੱਧ ਜਾਣੇ ਆ, ਕਲਾਸ ਇਹਦੀ ਵੱਡੀ ਹੋ ਜਾਣੀ ਆ। ਅੱਗੇ ਤੇ ਲਵਲੀ ਮੈਨੂੰ ਖਰਚਾ ਪੱਠਾ ਦੇ ਦਿੰਦਾ ਸੀ, ਕਿਤੇ ਮਾਤਾ ਵੀ ਵੇਲੇ ਕੁ ਵੇਲੇ ਦੇ ਦਿੰਦੀ ਸੀ। ਹੁਣ ਪਤਾ ਨਹੀਂ ਵੀ ਲਵਲੀ ਦੀ ਘਰ ਦੀ ਕਿੱਦਾਂ ਦੀ ਆਉਣੀ ਆ, ਉਹਨੇ ਕੋਈ ਪੈਸਾ ਧੇਲਾ ਦੇਣ ਵੀ ਦੇਣਾ ਵਾ ਕਿ ਨਹੀਂ ਦੇਣ ਦੇਣਾ, ਕਿੱਦਾਂ ਸਾਡਾ ਗੁਜ਼ਾਰਾ ਹੋਊਗਾ। ਇੰਨੇ ਮਹਿੰਗੇ ਸਕੂਲ ਵਿੱਚ ਵੀ ਪਾਇਆ ਵਾ ਤੇ ਕਿੱਦਾਂ ਫੀਸਾਂ ਦਿਆ ਕਰਾਂਗੇ। ਚੱਲ ਕੀ ਕਰਨਾ, ਉਹਦੇ ਕਰਮ ਉਹਦੇ ਨਾਲ ਵਾ, ਕੀ ਪਤਾ ਓਨਾ ਚਿਰ ਨੂੰ ਕੋਈ ਹੀਲਾ ਵਸੀਲਾ ਹੋਰ ਬਣ ਜੇ। ਰੋਟੀ ਤੇ ਦਵਾਂ ਇਹਨਾਂ ਨੂੰ, ਹੋਰ ਹੀ ਸੋਚਾਂ ਸੋਚਣ ਡੈ ਪਈ ਮੈਂ।
ਮਾਤਾ ਮੇਰੇ ਹਿਸਾਬ ਨਾਲ ਗੁਆਂਢੀਆਂ ਘਰ ਚਲ ਗਈ ਆ। ਉਦਾਂ ਵੇਖ ਲੈ ਕੋਈ ਤੁਰ ਨਹੀਂ ਹੁੰਦਾ ਤੇ ਹਟਦੀ ਹੈ ਨਹੀਂ ਜਾਣੋਂ ਉੱਧਰੋਂ। ਮੈਂ ਉਹਨੂੰ ਬੜੀ ਵਾਰੀ ਆਖਿਆ ਵੀ ਘਰੇ ਰਿਹਾ ਕਰ। ਚੱਲ ਆਪੇ ਆ ਜਾਂਦੀ ਆ ਮੁੜ ਕੇ, ਨਹੀਂ ਤੇ ਸਕੂਟਰੀ ਤੇ ਲੈ ਆਉਣਾ ਜਾ ਕੇ। ਫੋਨ ਕਰਨਾ ਰੁਪਿੰਦਰ ਨੂੰ ਭਲਾ। ਪੁੱਛਾਂ ਤੇ ਸਹੀ ਵੀ ਫੋਨ ਆਇਆ ਵੀ ਆ ਕਿ ਨਹੀਂ। ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾ ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਕੀ ਬਣ ਡਿਆ?
ਕੁਛ ਨੀ, ਬਸ ਆਹੀ ਕੰਮ ਕਾਰ ਘਰ ਦੇ।
ਅੱਛਾ ਅੱਛਾ।
ਹਾਂਜੀ, ਤੁਸੀਂ ਕਰਦੇ?
ਕੋਈ ਨੀ, ਉਹ ਮਾਤਾ ਚਲ ਗਈ ਉਹ ਗੁਆਂਢੀਆਂ ਘਰ। ਮੈਂ ਮਾੜਾ ਜਿਹਾ ਦਵਾਈ ਲੈਣ ਚਲ ਗਿਆ ਸੀ ਉਹਦੀ।
ਅੱਛਾ। ਅਹ ਕਿੱਦਾਂ, ਠੀਕ ਨੇ?
ਉਹ ਆਹੋ ਹੈ ਤੇ ਠੀਕ ਹੀ ਆ ਤੇ ਪਰ ਹਟਦੀ ਨੀ ਆ, ਫੇਰ ਚਲ ਗਈ ਉਹਨਾਂ ਘਰ। ਗੱਲਾਂ ਦਾ ਤੈਨੂੰ ਪਤਾ ਬੀਬੀਆਂ ਨੂੰ ਪੁੱਛ ਹੁੰਦਾ।
ਜਦੋਂ ਪਤਾ ਬੰਦਾ ਠੀਕ ਨਾ ਹੋਏ ਤੇ ਚੱਲ ਆਪਣੇ ਘਰੇ ਬਹਿਣਾ ਚਾਹੀਦਾ ਹੈ।
ਉਹ ਆਹੋ, ਪਰ ਤੈਨੂੰ ਪਤਾ ਹੀ ਆ ਪੁਰਾਣੀਆਂ ਬੁੱਢੀਆਂ ਕਿੱਥੇ ਹਟਦੀਆਂ। ਤੇ ਉਹ ਕਿੱਦਾਂ ਆਇਆ ਫੋਨ ਫਾਨ ਉਧਰੋਂ ਕਿ ਨਹੀਂ ਕੋਈ?
ਆਹੋ ਚਲੋ ਇਹ ਤੇ ਹੈ। ਇਹ ਕਿੱਧਰੋਂ?
ਉਹ ਮੈਂ ਭੈਣ ਨੂੰ ਕਿਹਾ ਤੇ ਹੈਗਾ ਸੀ ਵੀ ਉਹਨਾਂ ਘਰੋਂ ਹੋ ਕੇ ਜਾਈ। ਪਤਾ ਨੀ ਵੀ ਹੁਣ ਫੋਨ।
ਹਾਂਜੀ ਹਾਂਜੀ।
ਹਾਂ।
ਨਹੀਂ, ਉਹਨਾਂ ਨੇ ਕੀਤਾ ਸੀ ਫੋਨ ਤੇ ਤੇ ਫੋਨ ਤੇ ਮਤਲਬ ਕਿ ਸਾਰੀ ਗੱਲ ਹੋ ਗਈ ਆ ਉਹਨਾਂ ਦੀ।
ਅੱਛਾ। ਹੂੰ।
ਹਾਂਜੀ, ਸਾਰਾ ਕੁਝ ਦੱਸ ਦਿੱਤਾ ਉਹਨਾਂ ਨੇ ਤੇ ਬਸ ਇਹੋ ਹੀ ਮਤਲਬ ਜਿਹੜੀ ਤਰੀਕ ਵਗੈਰਾ ਪੱਕੀ ਕਰਨੀ ਨਾ।
ਹਾਂ।
ਹਾਂਜੀ, ਉਹੀ ਰਹਿ ਗਿਆ ਬਸ, ਬਾਕੀ ਤੇ ਸਾਰੇ ਤਕਰੀਬਨ ਸਾਰੀ ਗੱਲਬਾਤ ਹੋਈ ਹੋਈ ਜੀ।
ਤੇ ਕੋਈ ਗੱਲ ਗੁੱਲ ਤੇ ਨਹੀਂ ਕਰਦੇ?
ਨਹੀਂ ਨਹੀਂ, ਗੱਲ ਨੀ ਉਹਨਾਂ ਨੇ ਕੀਤੀ ਕੋਈ ਵੀ।
ਆਹੋ।
ਉਹ ਕਹਿੰਦੇ ਸੀ ਕਿ ਬਸ ਦਿਨ ਮਿੱਥ ਕੇ ਨਾ ਹੁਣ ਇੱਧਰ ਮਤਲਬ ਵੀ ਤੁਹਾਨੂੰ ਪੁੱਛ ਕੇ ਕਿ ਕਿੱਦਾਂ ਦਾ ਰੱਖਣਾ ਚਾਹੀਦਾ ਕਿੱਦਾਂ, ਤੇ ਉਹ ਫਿਰ ਕਰਕੇ ਤੇ ਫਿਰ ਆਖਣਗੇ ਕੋਈ ਨੀ ਤੁਹਾਨੂੰ ਦੱਸ ਦਾਂਗੇ।
ਹਾਂ। ਅੱਛਾ ਅੱਛਾ।
ਹੋਰ ਨੀ ਓਦਾਂ ਉਹਨਾਂ ਨੇ ਕੀਤੀ ਕੋਈ ਵੀ ਗੱਲਬਾਤ, ਬਾਕੀ ਕਹਿੰਦੇ ਚਲੋ ਵਧੀਆ ਆ, ਤਿਆਰੀ ਤਿਊਰੀ ਕਰੋ ਚਲੋ।
ਹਾਂ।
ਮੁੜ ਕੇ ਫੇਰ ਆਖਣ ਵੀ ਸੀਜ਼ਨ ਥੋੜਾ ਬਦਲ ਜਾਣਾ, ਗਰਮੀ ਵੀ ਆ ਜਾਣੀ ਆ, ਪਰ ਇਹ ਕਿ ਹੁਣ ਹਾਲੇ ਮੌਸਮ ਠੀਕ ਆ।
ਹੂੰ ਹੂੰ। ਉਹ ਆਹੋ ਚੱਲ ਕਿਤੇ ਹੋ ਜਾਊਗਾ ਤੇ ਮੈਂ ਕਿਹਾ ਚੱਲ ਵਧੀਆ, ਫੇਰ ਨਾ ਕੋਈ ਭਾਨੀ ਭੁੰਨੀ ਵਾਜੇ ਵਿੱਚ।
ਨਹੀਂ ਨਹੀਂ, ਭਾਨੀ ਵਾਲੀ ਨੀ ਕੋਈ ਵੀ ਗੱਲ ਹੈਗੀ ਇੱਧਰ, ਮਤਲਬ ਕਿ ਸਾਰੀ ਮੈਂ ਗੱਲਬਾਤ ਕਰ ਲਈ ਆ ਮੰਮੀ ਜੀ ਹੋਣਾ ਨਾਲ ਘਰੇ।
ਅੱਛਾ।
ਤੇ ਸਾਰਿਆਂ ਦੇ ਨਾਲ ਹੀ ਤੇ ਸਾਰੇ ਤਿਆਰ ਵਾ ਨਹੀਂ, ਕੋਈ ਗੱਲ ਨੀ, ਬਸ ਮੈਂ ਦਿਨ ਦੱਸੋ ਤੇ ਫਿਰ ਕੋਈ।
ਆਹੋ, ਜੇ ਭੈਣ ਨੇ ਮੈਨੂੰ ਦੱਸਿਆ ਨੀਗਾ ਵੀ ਹੋ ਕੇ ਆਈ ਆ ਉੱਧਰੋਂ ਕਿ ਨਹੀਂ। ਉਦਾਂ ਮੈਂ ਵੀ ਫੋਨ ਨਹੀਂ ਕੀਤਾ, ਮੈਂ ਸਵੇਰ ਦੀ ਤੇ ਗਈ ਆ, ਚੱਲ ਕੰਮ ਧੰਦਾ ਕਰਦੀ ਹੋਣੀ ਜਾ ਕੇ। ਤੇ ਚੱਲ ਸ਼ਾਮਾਂ ਜਿਹੀਆਂ ਨੂੰ ਲਾਉਂਗਾ, ਨਾਲੇ ਮਾਤਾ ਦੀ ਗੱਲ ਕਰਾ ਦਾਂਗਾ।
ਅੱਛਾ ਅੱਛਾ। ਆ ਕੋਈ ਨੀ, ਤੁਸੀਂ ਕਰਕੇ ਪੁੱਛ ਲਿਓ ਨਾ, ਓਦਾਂ ਇੱਧਰ ਗੱਲ ਹੋ ਗਈ ਉਹਨਾਂ ਨਾਲ।
ਅੱਛਾ ਅੱਛਾ।
ਮਾਸੀ ਦੇ ਕਰਾ ਕੇ ਪੁੱਛ ਲਿਓ। ਓਦਾਂ ਹੋਰ ਠੀਕ ਠਾਕ?
ਹਾਂ, ਠੀਕ ਠਾਕ ਆ। ਚੱਲ ਠੀਕ ਆ, ਮਾਤਾ ਡਈ ਆਵਾਜ਼ਾਂ ਮਾਰਨ, ਮੈਂ ਲੈ ਆਵਾਂ ਸਕੂਟਰੀ ਜਾ ਕੇ।
ਆ ਠੀਕ ਆ, ਲੈ ਆਓ।
ਚੱਲ ਠੀਕ ਆ। ਚੱਲ ਚੱਲ ਮਾਤਾ ਆਉਂਦੀ ਆ ਤੇ ਭੈਣ ਨੂੰ ਫੋਨ ਲਾਉਣਾ ਵਾ, ਫਿਰ ਦੱਸਦਾ ਵਾ ਉਹਨੂੰ ਪੁੱਛ ਕੇ ਵੀ ਕੀ ਆਂਦੀ ਆ ਉਹ।
ਰਮਨ, ਰਮਨ।
ਆ ਗਈ ਭੈਣ ਜੀ, ਆ ਜਾਓ।
ਆ ਗਈ, ਆ ਗਈ। ਮੈਨੂੰ ਤੇ ਨਾ ਫਿਕਰ ਉਦੋਂ ਦਾ ਲੱਗਾ ਸੀਗਾ ਵੀ ਮੈਂ ਫਟਾਫਟ ਨਾ ਭੂਆ ਨੂੰ ਫੋਨ ਕਰਕੇ ਤੇ ਪਤਾ ਕਰ ਲਾਂ ਵੀ ਤਰੀਕ ਕਿਹੜੀ ਰੱਖਣੀ ਆ।
ਹਾਂ, ਅੱਛਾ, ਹਾਂ, ਅੱਛਾ ਅੱਛਾ, ਹੋਈ ਗੱਲ ਫਿਰ?
ਆਹ ਨਹੀਂ, ਹੋ ਗਈ ਆ ਭੂਆ ਨਾਲ ਗੱਲ।
ਅੱਛਾ,
ਤੇ ਮੈਂ ਤੇ ਆਪਣੇ ਵੱਲੋਂ ਸਤਾਈ ਤਰੀਕ ਕਹਿਤੀ ਆ।
ਚੱਲ ਕੋਈ ਨੀ, ਸਤਾਈ ਰੱਖ ਲੈਂਦੇ, ਕੋਈ ਨੀ ਮੈਂ ਕਰ ਦਿੰਦੀ ਉਹਨਾਂ ਨੂੰ ਫੋਨ।
ਠੀਕ ਵਾ ਨਾ? ਆਹੋ, ਤੇ ਹੁਣ ਤੂੰ ਇਦਾਂ ਕਰ ਵੀ ਵੀਰ ਨੂੰ ਫੋਨ ਕਰ ਲਾ ਤੇ ਮਾਤਾ ਨਾਲ ਵੀ ਗੱਲ ਕਰ ਲਾ ਵੀ ਤਿਆਰੀਆਂ ਕਰ ਲਓ ਹੁਣ।
ਹਾਂ, ਅੱਛਾ, ਕੋਈ ਗੱਲ ਨੀ, ਕਰ ਲੈਨੇ ਆ। ਤੇ ਦੂਜੀ ਗੱਲ ਇਹ ਆ ਵੀ ਕਿੱਦਾਂ ਵੀ ਕੱਪੜੇ ਕੁੱਪੜੇ, ਮੈਂ ਤਾਂ ਕਿਹਾ ਸੂਟ ਹਿਸਾਬ ਦੇ ਹੀ ਬਣਾ ਲਈਏ।
ਪਤਾ ਕੀ ਗੱਲ ਵਾ, ਹੁਣ ਹਿਸਾਬ ਦੇ ਬਣਾਓ, ਕੁੜੀ ਆ ਜੂਗੀ ਨਾ ਆਪਣੀ ਮਰਜ਼ੀ ਨਾਲ ਜਾ ਕੇ ਲੈ ਆਊਗੀ।
ਹਾਂ ਆਹ ਇਹੋ ਹੀ ਇਰਾਦਾ ਮੇਰਾ ਵਾ।
ਠੀਕ ਆ ਨਾ?
ਹਾਂ,
ਜਿੱਦਾਂ ਦੇ ਮਰਜ਼ੀ ਕੱਪੜੇ ਲਿਆਵੇ ਤੇ ਜਿੱਦਾਂ ਦੇ ਮਰਜ਼ੀ ਮੁੜ ਕੇ ਸਵਾਵੇ ਆਪਣੇ।
ਆ ਸੋਨਾ ਸਾਨਾ ਤੇ ਘਰ ਹੈਗਾ ਵਾ, ਉਹੀ ਪਾ ਦਾਂਗੇ।
ਅੱਛਾ ਅੱਛਾ ਅੱਛਾ।
ਮੁੜ ਕੇ ਜੇ ਕੋਈ ਚੀਜ਼ ਦੀ ਲੋੜ ਵੀ ਪਊ ਤੇ ਇਹਨਾਂ ਜੋਗਾ ਹੀ ਆ ਸਾਰਾ ਕੁਝ, ਉੱਥੇ ਕਿਹੜਾ ਹੋਰ ਕੋਈ ਦੂਜਾ ਜਾਣਾ ਹੈਗਾ ਵੰਡਾਉਣ ਵਾਲਾ, ਇਹਨਾਂ ਦਾ ਹੀ ਆ ਨਾ।
ਹਾਂ, ਆਹੋ ਇਹ ਤੇ ਗੱਲ ਹੈਗੀ ਆ। ਹਾਂ।
ਤੇ ਚੱਲ ਕੋਈ ਨੀ, ਮਾਤਾ ਨੇ ਬੜੀ ਖੁਸ਼ ਹੋਣਾ ਵਾ।
ਹੂੰ।
ਤੇ ਦੱਸਦੀ ਆ ਮੈਂ ਫੋਨ ਕਰਕੇ ਲਵਲੀ ਨੂੰ ਵੀ ਲਵਲੀ ਆਹ ਗੱਲ ਈ ਓ, ਤੇ ਮਾਤਾ ਨੂੰ ਦੱਸ ਦੇ ਤੂੰ, ਮਾਤਾ ਫਿਕਰ 'ਚ ਪਈ ਆ।
ਆਹੋ। ਆਹੋ ਮੈਂ ਨਹੀਂ ਨਹੀਂ।
ਨੀ ਤੂੰ ਤੇ ਪਤਾ ਹੀ ਨਹੀਂ ਕੀਤਾ, ਨੀ ਉਹ ਮੰਨਦੇ ਵੀ ਆ।
ਅੱਛਾ।
ਮੈਂ ਕਿਹਾ ਮੰਨਦੇ ਆ, ਇਹੋ ਜਿਹੀ ਗੱਲ ਨੀ ਗੀ ਕੋਈ ਵੀ ਹੈਗੀ।
ਹਾਂ, ਨਹੀਂ ਕੋਈ ਗੱਲ ਨੀ ਗੀ, ਫਿਕਰ ਦੀ ਕੋਈ ਲੋੜ ਨੀ ਗੀ।
ਆਹੋ, ਚੱਲ ਆ ਤੇ ਭੈਣ ਜੀ ਮੈਂ ਦੱਸ ਦਿੰਨੀ ਆ।
ਤੇ ਦੱਸ ਦੇ ਫੋਨ ਕਰਕੇ ਵੀ ਤਰੀਕ ਹੋ ਗਈ ਆ ਪੱਕੀ ਤੇ ਕਰੋ ਤਿਆਰੀਆਂ ਆਪਣੇ ਘਰ ਹੁਣ ਤੁਸੀਂ।
ਤਾਂ ਤੇ ਤੁਸੀਂ ਚੰਗਾ ਕੀਤਾ ਵੀ ਵਿੱਚ ਪੈ ਕੇ ਤੇ ਕਰਤਾ ਵਾ ਕੰਮ।
ਚੱਲ ਕੋਈ ਗੱਲ ਨੀ, ਮੈਨੂੰ ਮਨਜਿੰਦਰ ਵੀ ਕਹਿਣ ਡੇ ਸੀ, ਆਂਦੇ ਚੱਲ ਵਧੀਆ ਵਾ ਤੇ ਪਤਾ ਕਰਦੇ ਛੇਤੀ ਉਹਨਾਂ ਨੂੰ, ਤੇ ਚੱਲ ਕੁੜੀ ਵੀ ਸੌਖੇ ਘਰ ਚੱਲ ਜੂਗੀ।
ਹਾਂ ਹਾਂ, ਨਹੀਂ ਨਹੀਂ, ਉੱਥੇ ਤੇ ਉਹੀ ਗੱਲ ਵੀ ਮੌਜਾਂ ਹੀ ਆ।
ਹਾਂ। ਹੂੰ।
ਫੁਲਕੇ ਲਾਏ ਦਸ ਤੇ ਚੱਲ ਮੇਰੇ ਭਾਈ, ਮਸ਼ੀਨ 'ਚ ਕੱਪੜੇ ਧੋਣੇ ਆ, ਸਫਾਈ ਵਾਲੀ ਮਾਤਾ ਨੇ ਲਾਈ, ਆਪ ਖੁਦ ਕੋ ਹੁੰਦਾ ਨਹੀਂ ਆ।
ਹੋਰ ਕੀ। ਹੂੰ। ਹਾਂ ਹਾਂ, ਨਹੀਂ ਵਧੀਆ ਵਾ, ਮੈਨੂੰ ਤਾਂ ਪਤਾ, ਮੈਨੂੰ ਕਿਹੜਾ ਭੁਲੇਖਾ ਵਾ, ਮੈਨੂੰ ਤਾਂ ਸਾਰਾ ਹੀ ਪਤਾ ਵਾ ਵੀ ਸਭ ਕੁਝ ਵਧੀਆ ਉੱਥੇ।
ਹਾਂ ਹਾਂ, ਤੇ ਨਾਲੇ ਕੱਲੀ ਕੱਲੀ ਹੈਗੀ ਆ, ਝੱਟ ਕੰਮ ਕਰਕੇ ਬੰਦਾ ਵਿਹਲਾ ਹੋ ਜਾਂਦਾ ਹਨਾ।
ਹੂੰ ਹੂੰ। ਆਹੋ ਚੱਲ ਕੋਈ ਗੱਲ ਨੀ, ਉਹਨੂੰ ਵੀ ਸੁੱਖ ਹੋ ਜੂ ਵਿਚਾਰੀ ਨੂੰ।
ਤੇ ਬਾਕੀ ਤੁਸੀਂ ਵੀ ਸੂਟ ਸਾਟ ਬਣਾ ਲਓ, ਤੁਸੀਂ ਵੀ ਜਾਣਾ ਵਾ ਵਿਆਹ ਨਾਲ ਹੀ।
ਕੋਈ ਨੀ ਕੋਈ ਨੀ, ਆਹੋ ਜਾਣਾ ਵਾ ਕਿ ਜਾਣਾ ਕਿਉਂ ਨੀ ਆ। ਹਾਂ।
ਆਹੋ, ਤੇ ਜਾਵਾਂਗੇ ਵਿਆਹ ਵੇਖ ਕੇ ਆਵਾਂਗੇ ਚੱਲ।
ਹਾਂਜੀ।
ਤੇ ਮੈਂ ਅੱਗੇ ਕਹਿਣ ਡਈ, ਮੈਂ ਕਿਹਾ ਮੈਂ ਤੇ ਰਾਤ ਰਹਿ ਪੈਣਾ, ਤੇ ਭੈਣ ਜੀ ਨੂੰ ਮੈਂ ਕਹਿਣਾ ਵਾ ਵੀ ਤੂੰ ਘਰ ਦਾ ਧਿਆਨ ਰੱਖੀ।
ਹਾਂ। ਕੋਈ ਗੱਲ ਨੀ।
ਹਾਂ, ਤੇ ਕਰਨ ਕਹਿਣ ਡਿਆ ਸੀ ਪੇਪਰਾਂ 'ਚ ਨਾ ਰੱਖ ਲਿਓ। ਮੈਂ ਕਿਹਾ ਹੋਣਾ ਤੇ ਪੇਪਰਾਂ 'ਚ ਹੀ ਆ, ਕੋਈ ਨੀ ਛੁੱਟੀ ਵਾਲੇ ਦਿਨ ਹੀ ਰੱਖਾਂਗੇ ਆਪਾਂ, ਚੁੰਨੀ ਚੜਾਵਾ ਹੀ ਕਰਨਾ।
ਆਹ ਕੋਈ ਗੱਲ ਨੀ, ਤੂੰ ਘਰ ਦੀ ਫਿਕਰ ਨਾ ਕਰੀ, ਤੂੰ ਜਾ ਕੇ ਤੇ ਕੰਮ ਕੁਮ ਕਰਾ ਦੇ ਉਹਨਾਂ ਦੇ, ਉਹਨਾਂ ਦੇ ਕੰਮ ਕਿੰਨੇ ਕਰਨੇ ਆ।
ਆਹੋ, ਨਹੀਂ ਨਹੀਂ, ਮੈਨੂੰ ਪਤਾ ਵਾ ਵੀ ਤੁਸੀਂ ਧਿਆਨ ਰੱਖ ਲੈਣਾ ਵਾ।
ਆਹੋ। ਹਾਂ, ਕੋਈ ਗੱਲ ਨੀ, ਮੁੜ ਕੇ ਵਿਆਹ ਹੋ ਗਿਆ ਤੇ ਵਹੁਟੀ ਨੇ ਆਪੇ ਸਭ ਕੁਝ ਕਰ ਲਿਆ ਕਰਨਾ।
ਹਾਂ, ਨਹੀਂ ਫੇਰ ਨੀ ਮੈਂ ਫੇਰ ਤੇ ਮੈਨੂੰ ਜਾਣ ਦੀ ਲੋੜ ਹੀ ਨਹੀਂ, ਮੈਂ ਤਾਂ ਪ੍ਰਾਹੁਣੇ ਵਾਂਗ ਫੇਰ ਜਾਇਆ ਕਰਨਾ।
ਹਾਂ ਹਾਂ, ਆਹੋ ਸਹੀ ਗੱਲ ਵਾ ਕੇ।
ਹੁਣ ਮੈਨੂੰ ਇਹ ਹੀ ਓ ਵੀ ਆਪ ਸਾਰੇ ਕੰਮ ਜਾ ਕੇ ਕਰਨੇ ਪੈਂਦੇ।
ਹੂੰ ਹੂੰ।
ਕੱਲ ਗਈ ਹਾਂ ਤੇ ਇੱਕ ਸਬਜ਼ੀ ਬਣਾਈ ਸੀ, ਇੱਕ ਉਹ ਲੈ ਆਇਆ ਸੀ ਬਾਜ਼ਾਰੋਂ, ਅੱਡੇ ਤੇ ਸਾਡੇ ਤੇ ਬਣਦੀਆਂ, ਤੇ ਫੁਲਕੇ ਮੈਂ ਜਾ ਕੇ ਲਾ ਲਏ।
ਅੱਛਾ। ਅੱਛਾ।
ਤੇ ਮੈਂ ਅੱਗੇ ਮਾਤਾ ਨੂੰ ਹੱਸਣ ਡਈ ਹਾਂ ਵੀ ਜਦੋਂ ਹੁਣ ਮੈਂ ਆਇਆ ਕਰਨਾ, ਮੈਂ ਤਾਂ ਬਹਿ ਕੇ ਰੋਟੀ ਖਾਇਆ ਕਰਨੀ ਆ।
ਹੂੰ। ਨਹੀਂ ਠੀਕ ਵਾ ਕੇ, ਹੁਣ ਤੇ ਸੁੱਖ ਲੈਣ ਦੇ ਦਿਨ ਆ ਗਏ ਤੇਰੇ ਵੀ ਹੈਂ।
ਹਾਂ, ਬਸ ਬਸ।
ਹਾਂ।
ਚੱਲ ਚੱਲ ਚਾਹ ਦਾ ਕੀ ਪੀਣਾ ਹੁਣ, ਛੱਡ ਪਰੇ, ਹੁਣ ਸ਼ਾਮਾਂ ਪੈਣ ਡੀਆਂ ਵਾ।
ਬਹੁਤ ਹੀ ਮੈਂ ਚਾਹ ਬਣਾ ਕੇ ਲਿਆਵਾਂ।
ਤੇ ਮੈਨੂੰ ਇਹ ਸੀ ਵੀ ਮੈਂ ਕਾਹਲੀ ਨਾਲ ਜਾ ਕੇ ਦੱਸ ਆਵਾਂ ਵੀ ਡੇਟ ਪੱਕੀ ਹੋ ਗਈ ਆ।
ਲੈ ਦੱਸ, ਮੈਂ ਤਾਂ ਕਹਿੰਦੀ ਚੱਲ ਆ ਤੁਸੀਂ ਬੜਾ ਵਧੀਆ ਕੀਤਾ, ਮੇਰਾ ਵੀ ਧਿਆਨ ਹੀ ਧਿਆਨ ਹੀ ਮੇਰਾ ਵੀ।
ਹੈਂ? ਅੱਛਾ ਅੱਛਾ, ਆਹੋ, ਤੇ ਮੈਂ ਉਹਨਾਂ ਨੂੰ ਕਹਿ ਕੇ ਆਈ ਆ ਵੀ ਮੈਂ ਆਣ ਕੇ ਰੋਟੀ ਪਾਣੀ ਦਿੰਨੀ ਆ ਤੁਹਾਨੂੰ, ਤਾਂ ਪਹਿਲਾਂ ਦੱਸ ਆਵਾਂ ਜਾ ਕੇ।
ਤੇ ਚੱਲ ਕੋਈ ਨੀ, ਕੱਪੜੇ ਕੁੱਪੜੇ ਬਣਾਓ, ਸਾਰਿਆਂ ਨੇ ਜਾਣਾ ਵਾ ਵਿਆਹ।
ਹਾਂ, ਨਹੀਂ ਜਾਵਾਂਗੇ ਕਿ ਜਾਣਾ ਕਿਉਂ ਨਹੀਂ ਆ।
ਆਹੋ, ਨਹੀਂ ਵਿਆਹ ਵੇਖਣਾ ਵਾ ਤੇ।
ਆਹੋ ਆਹੋ, ਤੇ ਕਰ ਲਾ ਮੇਰੀ ਭੈਣ ਫੋਨ ਹੁਣ। ਚੰਗਾ ਚੰਗਾ, ਫਿਰ ਮੈਂ ਚੱਲਦੀ ਆਂ।
ਹਾਂ ਕੋਈ ਨੀ, ਮੈਂ ਹੁਣੇ ਫੋਨ ਕਰਦੀ ਆ ਉਹਨਾਂ ਨੂੰ। ਹਾਂ ਚੰਗਾ ਚੰਗਾ। ਚੱਲ ਆ ਤੇ ਬੜਾ ਵਧੀਆ ਹੋ ਗਿਆ ਵਾ ਵੀ ਤਰੀਕ ਵੀ ਸਤਾਈ ਰੱਖੀ ਗਈ ਆ। ਮਾਤਾ ਨੂੰ ਦੱਸਦੀ ਆ, ਮਾਤਾ ਨੇ ਬੜੀ ਖੁਸ਼ ਹੋਣਾ ਵਾ ਵੀ ਚੱਲ ਮੇਰਾ ਪੁੱਤ ਵਿਆਹਿਆ ਜਾਣਾ ਵਾ। ਏਦਾਂ ਕਰਦੀ ਆ, ਫੋਨ ਕਰਦੀ ਪਹਿਲਾਂ।
ਅੰਮ੍ਰਿਤਸਰ ਵੀ ਗਈ ਆ।
ਮੰਮੀ ਜੀ, ਮੰਮੀ ਜੀ, ਆ ਜਾਓ।
ਆ ਗਈ ਪੁੱਤ। ਲੈ ਮੇਰਾ ਪੁੱਤ ਆ ਗਿਆ ਵਾ।
ਹਾਂਜੀ ਮੰਮੀ, ਕਦੋਂ ਕੁ ਦੇ ਆਏ ਜੇ ਤੁਸੀਂ?
ਮੈਂ ਆ ਗਈ ਹਾਂ ਦੁਪਹਿਰੇ ਜੇ। ਤੇ ਤੇਰੇ ਪਾਪਾ ਨੂੰ ਮੈਂ ਪੁੱਛਣ ਡਈ ਹਾਂ, ਮੈਂ ਕਿਹਾ ਕਰਨ ਕਿੱਥੇ ਜਾਂਦੇ ਵੀ ਸਕੂਲੋਂ ਪੇਪਰ ਦੇ ਕੇ ਆ ਗਿਆ ਵਾ ਤੇ ਗਿਆ ਵਾ ਟਿਊਸ਼ਨ ਤੇ।
ਅੱਛਾ। ਹੂੰ। ਹਾਂ। ਉਹ ਮੈਂ ਬਾਹਰ ਚਲ ਗਿਆ ਸੀ।
ਤੇ ਮੇਰਾ ਪੁੱਤ ਇਹ ਦੱਸ ਵੀ ਪੇਪਰ ਕਿੱਦਾਂ ਦਾ ਹੋਇਆ ਵਾ?
ਮੰਮੀ, ਪੇਪਰ ਤਾਂ ਬੜਾ ਵਧੀਆ ਆਇਆ ਵਾ, ਸੌਖਾ ਹੀ ਆਇਆ ਸੀ।
ਅੱਛਾ,
ਮੈਂ ਸਾਰਿਆਂ ਨੇ ਸਹੀ ਕੀਤਾ, ਕਹਿਣ ਡੇ ਮੈਡਮ ਕਹਿਣ ਡਈ ਵੀ ਪੇਪਰ ਤੁਹਾਡਾ ਸੌਖਾ ਹੀ, ਠੀਕ ਠੀਕ ਜਿਹਾ ਸੀ।
ਵਧੀਆ ਆਇਆ ਨੰਬਰ ਵਧੀਆ ਆਉਣਗੇ ਨਾ?
ਨੰਬਰ ਵਧੀਆ ਆਏ ਨੇ ਆ।
ਚੱਲ ਕੋਈ ਗੱਲ ਨਹੀਂ।
ਹਾਂਜੀ, ਤੇ ਤੁਸੀਂ ਕਰਨ ਕੀ ਗਏ ਸੀ?
ਕਰਨਾ ਮੈਂ ਕੀ ਸੀ, ਨਾਨੀ ਤੇਰੀ ਆਂਦੀ ਸੀ ਮਾਮੇ ਤੇਰੇ ਨੂੰ ਵੀ ਫੋਨ ਕਰ।
ਹਾਂ।
ਉਹ ਇਹ ਆਂਦੀ ਸੀ ਵੀ ਵਿਆਹ ਦੀ ਤਰੀਕ ਤਰਾਕ ਰੱਖੀ ਆ ਤੇ ਮੇਰੇ ਕੋਲ ਰੋਟੀ ਪਾਣੀ ਨਹੀਂ ਹੁੰਦਾ, ਹੁਣ ਵਹੁਟੀ ਲਈਏ ਘਰ।
ਹਾਂਜੀ।
ਤੇ ਉਹ ਮੈਂ ਗਈ ਹਾਂ ਤੇ ਉੱਥੋਂ ਸਲਾਹ ਮਸ਼ਵਰਾ ਸਾਰਾ ਕਰਕੇ ਤੇ ਮੁੜ ਕੇ ਆਉਂਦੀ ਤੇਰੀ ਤਾਈ ਵੱਲ ਜੀਵਨ ਵੱਲ ਚਲ ਗਈ।
ਹੂੰ। ਹੂੰ। ਅੱਛਾ।
ਉਹ ਹੁਣ ਮੈਨੂੰ ਕਹਿ ਦੱਸ ਕੇ ਗਈ ਆ, ਆਂਦੀ ਵੀ ਮੈਂ ਕੁੜੀ ਵਾਲਿਆਂ ਨੂੰ ਕੀਤੀ ਫੋਨ ਤੇ ਗੱਲਬਾਤ ਤੇ ਉਹਨਾਂ ਸਤਾਈ ਤਰੀਕ ਰੱਖੀ ਆ।
ਸਤਾਈ ਤਰੀਕ ਆਹ ਮਹੀਨੇ ਦੀ?
ਆ ਤੂੰ ਦੱਸ ਵੀ ਛੁੱਟੀ ਆ?
ਮੈਨੂੰ ਉਦਣ ਹਾਂ ਛੁੱਟੀ ਆ।
ਚੱਲ ਆ ਵਧੀਆ ਹੋ ਗਿਆ ਵਾ। ਮੈਨੂੰ ਇਹ ਵੀ ਕਰਨ ਨੂੰ ਮੈਂ ਪੁੱਛਿਆ ਨਹੀਂ ਆ, ਪਤਾ ਨਹੀਂ ਛੁੱਟੀ ਹੈਗੀ ਵੀ ਆ ਕਿ ਨਹੀਂ।
ਨਹੀਂ, ਸਤਾਈ ਨੂੰ ਵੀ ਛੁੱਟੀ ਆ ਤੇ ਅਠਾਈ ਨੂੰ ਵੀ ਛੁੱਟੀ ਆ।
ਚੱਲ ਕਰਨ ਮੈਂ ਓਦਾਂ ਰਾਤ ਰਹਿਣਾ ਵਾ, ਫਿਰ ਅਠਾਈ ਤਰੀਕ ਨੂੰ ਆਪਾਂ ਆ ਜਾਂਗੇ।
ਚਲੋ ਕੋਈ ਗੱਲ ਨਹੀਂ, ਰਹਿ ਪਏ, ਚਲੋ ਕੋਈ ਗੱਲ ਨਹੀਂ, ਤੇ ਤੁਸੀਂ ਏਦਾਂ।
ਨਹੀਂ ਤੂੰ ਵੀ ਨਾਲ ਚੱਲੀ ਕੇ ਆਪਾਂ ਸਾਰੇ ਜਾਣੇ ਰਾਤ ਰਵਾਂਗੇ ਤੇ ਜੀਵਨ ਨੂੰ ਕਹਿ ਜਾਂਗੇ।
ਨਹੀਂ ਮੰਮੀ, ਮੇਰੇ ਕੋ ਮੇਰੇ ਕੋ ਜਾਇਆ ਨਹੀਂ ਜਾਣਾ, ਮੇਰਾ ਪੇਪਰ ਆ, ਫਿਰ ਮੈਂ ਪੜ੍ਹਨਾ ਵਾ।
ਚੱਲ ਫਿਰ ਤੂੰ ਜੀਵਨ ਹੁਣਾਂ ਨਾਲ ਸ਼ਾਮਾਂ ਨੂੰ ਘਰ ਆ ਜੀ।
ਆਹੋ, ਮੈਂ ਫਿਰ ਚਾਚੀ ਹੁਣਾਂ ਨਾਲ ਘਰ ਆ ਜਾਊਂਗਾ।
ਤੇ ਤੂੰ ਰਾਤ ਫਿਰ ਇਕੱਲਾ ਰਵੇਂਗਾ?
ਰਾਤ ਨਹੀਂ, ਮੈਂ ਫਿਰ ਉਹਨਾਂ ਘਰ ਸੌਂ ਪਊਂਗਾ ਨਾ ਉਹਦੇ ਲਾਗੇ।
ਚੱਲ ਵੇਖ ਲਾ। ਤੇ ਕਿੱਦਾਂ ਰੋਟੀ, ਪਿਓ ਤੇਰਾ ਕਹਿਣ ਡਿਆ ਵੀ ਰੋਟੀ ਵੀ ਨਹੀਂ ਖਾਧੀ ਤੇ ਮੈਂ ਪੈਸੇ ਦੇ ਤੇ ਬਰਗਰ ਖਾ ਲਿਆ ਹੋਣਾ ਉਹਨੇ ਅੱਡੇ ਤੋਂ।
ਹਾਂ। ਹਾਂ, ਖਾ ਲਿਆ ਸੀ ਫਿਰ ਮੈਂ ਤੇ ਇੱਦਾਂ ਕਰੋ ਤੁਸੀਂ, ਚਲੋ ਰੋਟੀ ਰਾਟੀ ਪਕਾ ਲਓ ਤੇ ਮੈਂ ਪਾਪਾ ਨਾਲ ਕੰਮ ਕਰਾਵਾਂ ਬੱਬੀ ਦਾ।